ਗੁਰਦਾਸਪੁਰ ਦੇ ਪਿੰਡ ਭੈਣੀ ਮੀਆਂ ਖਾਂ ਜਨਮੇ ਲੋਕ ਗਾਇਕ ਕਰਨੈਲ ਭੱਟੀ ਦੇ ਪਰਿਵਾਰ ਦੀ ਗਰੀਬੀ ਕਾਰਨ ਭੱਟੀ ਦੀ ਸੁਰੀਲੀ ਆਵਾਜ਼ ਮਾਰੂਥਲ ਦੇ ਟਿੱਬਿਆਂ ਵਾਂਗ ਦੱਬੀ ਗਈ। ਆਵਾਜ਼, ਕੰਠ, ਸੁਰ ਤੇ ਤਾਲ ਦਾ ਧਨੀ ਗਾਇਕ ਭੱਟੀ ਅੱਗੇ ਨਹੀਂ ਵੱਧ ਸਕਿਆ। ਸ਼ੌਕ ਦੇ ਚੱਲਦੇ ਅੱਜ ਵੀ ਘਰ ਬੈਠ ਕੇ ਆਪਣੀ ਗਾਇਕੀ ਦਾ ਰਿਆਜ਼ ਕਰਦਾ ਹੈ, ਪਰ ਸੋਸ਼ਲ ਮੀਡੀਆ ਵਾਲੇ ਵੀ ਅਕਸਰ ਇਹੋ ਜਿਹੇ ਗਰੀਬੀ ਦੇ ਦੌਰ ਵਿੱਚੋਂ ਲੰਘ ਰਹੇ ਕਲਾਕਾਰਾਂ ਨੂੰ ਅਣਗੌਲਿਆ ਕਰ ਦਿੰਦੇ ਹਨ। ਆਓ ਦਿਖਾਉਂਦੇ ਹਾਂ ਸਾਡੇ ਪੱਤਰਕਾਰ ਜਸਪਾਲ ਚੰਦਨ ਦੁਆਰਾ ਕੀਤੀ ਗਈ ਲੋਕ ਗਾਇਕ ਕਰਨੈਲ ਭੱਟੀ ਨਾਲ ਮੁਲਾਕਾਤ।
N K N T V ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਭੈਣੀ ਮੀਆਂ ਖਾਂ। ਆਓ ਮਿਲਾਉਂਦੇ ਹਾਂ ਤੁਹਾਨੂੰ ਕਰਨੈਲ ਭੱਟੀ ਜੀ ਨਾਲ। ਭੱਟੀ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਮਿਹਰਬਾਨੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ N K N live channel ਦਾ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਹੈ।
ਅਹ ਭੱਟੀ ਸਾਹਿਬ, ਦਰਸ਼ਕ ਜਾਣਨਾ ਚਾਹਣਗੇ ਤੁਹਾਡੀ ਜ਼ਿੰਦਗੀ ਬਾਰੇ। ਉਸ ਤੋਂ ਪਹਿਲੇ ਇੱਕ ਵਧੀਆ ਜਿਹਾ ਗੀਤ ਆਪਣੀ ਅਹ ਸੁਰੀਲੀ ਆਵਾਜ਼ ਵਿੱਚੋਂ ਜ਼ਰੂਰ ਸੁਣਾਓ।
ਉਹ ਜੀ, ਹਾਜ਼ਰ ਹੈ।
ਗੁਰੂ ਤੇ ਗਰੀਬ ਦੀ, ਕਿਸੇ ਬਦਨਸੀਬ ਦੀ, ਗੁਰੂ ਤੇ ਗਰੀਬ ਦੀ, ਕਿਸੇ ਬਦਨਸੀਬ ਦੀ ਦਿਲੋਂ ਬਦਦੁਆ ਨਾ ਕਢਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ। ਗੁਰੂ ਰੁੱਸ ਜਾਵੇ, ਬਾਦਸ਼ਾਹੀਆਂ ਰੁੱਸ ਜਾਂਦੀਆਂ, ਮਾਪੇ ਰੁੱਸ ਜਾਣ, ਵਡਿਆਈਆਂ ਰੁੱਸ ਜਾਂਦੀਆਂ। ਮਾਪਿਆਂ ਦਾ ਦਿਲ ਨਾ, ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ।
ਘਰ ਦੇ ਮਾਲਕ ਨੂੰ ਘਰ ਵਿੱਚੋਂ ਕੱਢਣਾ ਚੰਗਾ ਨਹੀਂ, ਜਿਸ ਟਾਹਣੇ ਤੇ ਬੈਠੇ ਹੋਈਏ ਵੱਢਣਾ ਚੰਗਾ ਨਹੀਂ। ਉਹ ਜਿਹੜੀ ਕੁੱਖ ਦਾ ਕਰਜ਼ਾ ਸਿਰ ਤੇ ਛੱਡਣਾ ਚੰਗਾ ਨਹੀਂ। ਉਹ ਰਾਹਾਂ ਵਿੱਚ ਕੰਡੇ ਨਾ, ਰਾਹਾਂ ਵਿੱਚ ਕੰਡੇ ਨਾ ਵਿਛਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ।
ਬਹੁਤ ਵਧੀਆ। ਭੱਟੀ ਸਾਹਿਬ, ਆਪਣੀ ਮੁੱਢਲੀ ਸੰਗੀਤਕ ਵਿੱਦਿਆ ਜੋ ਲਈ ਹੈ, ਉਹਨਾਂ ਬਾਰੇ ਆਪਣੀ ਥੋੜੀ ਜਾਣਕਾਰੀ ਦਿਓ।
ਅਹ ਮੁੱਢਲੀ ਜਿਹੜੀ ਮੇਰੀ ਸੰਗੀਤ ਦੀ ਵਿੱਦਿਆ ਹੋਈ ਹੈ ਇਸ ਪਿੰਡ ਭੈਣੀ ਮੀਆਂ ਖਾਨ ਦੇ ਵਿੱਚ, ਔਰ ਇੱਥੋਂ ਕਰੀਬ ਦੋ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੋਟਲੀ ਹਰਚੰਦਾ ਪੈਂਦਾ ਹੈ, ਜਿਹਦੇ ਵਿੱਚ ਬੜੇ ਕਾਬਲ ਉਸਤਾਦ ਮਾਸਟਰ ਦਾਨਾ ਜੀ ਅਹ ਮੀਰ ਆਲਮਾਂ ਦੇ ਵਿੱਚੋਂ ਬਚਪਨ ਦੀ ਮੇਰੀ ਜਿਹੜੀ ਸਿੱਖਿਆ ਹੈ ਸੱਤ ਅੱਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਕੋਲ ਹੋਈ ਹੈ, ਔਰ ਬੜੇ ਪਿਆਰ ਦੇ ਨਾਲ ਉਹਨਾਂ ਨੇ ਮੈਨੂੰ ਸੰਗੀਤ ਦੀ ਜਿਹੜੀ ਸਿੱਖਿਆ ਦਿੱਤੀ ਹੈ।
ਜੀ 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 ਜੀ।
ਉਸ ਤੋਂ ਬਾਅਦ ਫਿਰ ਮੈਂ ਜਲੰਧਰ ਸ਼ਹਿਰ ਦੇ ਵਿੱਚ ਰਿਹਾ ਤੇ ਜਲੰਧਰ ਸ਼ਹਿਰ ਦੇ ਵਿੱਚ ਰਹਿ ਕੇ ਉਸਤਾਦ ਪ੍ਰੋਫੈਸਰ ਕਿਰਪਾਲ ਸਿੰਘ ਜੱਡੂ ਸਾਹਿਬ, ਉਹਨਾਂ ਦੇ ਕੋਲੋਂ ਮੈਂ ਲਗਾਤਾਰ ਕੋਈ ਪੰਜ ਸਾਲ ਜਿਹੜਾ ਸੰਗੀਤ ਹੈ ਉਹ ਸਿੱਖਿਆ ਹੈ। ਉਸ ਤੋਂ ਬਾਅਦ ਫਿਰ ਜਲੰਧਰ ਦੇ ਹੀ ਉਸਤਾਦ ਅਜੇ ਠਾਕਰ ਜੀ, ਜਿਨ੍ਹਾਂ ਦੇ ਕੋਲੋਂ ਮੈਂ ਪਿਛਲੇ ਦੋ ਸਾਲ ਤੋਂ ਲਗਾਤਾਰ ਹੁਣ ਸੰਗੀਤ ਦੀ ਸਿੱਖਿਆ ਲੈ ਰਿਹਾ ਹਾਂ, ਔਰ ਕਾਲਜ ਤੋਂ ਵੀ ਮੈਨੂੰ ਮੌਕਾ ਮਿਲਿਆ ਹੈ ਜਿਹੜਾ ਸੰਗੀਤ ਉਹ ਸਿੱਖਣ ਦਾ।
ਕੀ ਮੰਨਦੇ ਹੋ ਕਿ ਇੰਨੀ ਵਧੀਆ ਤੁਹਾਡੇ ਕੋਲ ਸੰਗੀਤਕ ਵਿੱਦਿਆ ਹੋਣ ਦੇ ਬਾਵਜੂਦ ਵੀ ਅੱਜ ਤੁਸੀਂ ਕਿ ਵਧੀਆ ਮੁਕਾਮ ਤੱਕ ਨਹੀਂ ਪਹੁੰਚ ਸਕੇ, ਕੀ ਸਮਝਦੇ ਹੋ?
ਇਹਦੇ ਵਿੱਚ ਮੈਂ ਆਪ ਨੂੰ ਦੱਸਣਾ ਚਾਹੁੰਦਾ ਹਾਂ ਇਸ channel ਦੇ ਜ਼ਰੀਏ ਕਿ ਇਹ punjab ਦਾ ਜਿਹੜਾ ਦੌਰ ਚੱਲ ਰਿਹਾ ਹੈ, ਜਿਹਦਾ ਗਾਣਾ ਇੱਕ ਹਿੱਟ ਹੋ ਜਾਵੇ ਉਹਦੇ ਤੇ ਮੋਹਰ ਲੱਗ ਜਾਂਦੀ ਹੈ, ਔਰ ਜਿਹੜੇ ਬੰਦੇ ਦਾ ਗਾਣਾ ਹਿੱਟ ਨਾ ਹੋਵੇ ਉਹਨੂੰ ਗਾਇਕ ਨਹੀਂ ਮੰਨਿਆ ਜਾਂਦਾ।
ਜੀ ਜੀ
ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਜਾਂਦੇ ਹਾਂ, ਦੋ ਦੋ ਤਿੰਨ ਤਿੰਨ ਲੱਖ ਦੇ ਕੇ ਉਹਨਾਂ ਨੇ ਪੇਮੈਂਟਾਂ ਤੇ ਆਰਟਿਸਟਾਂ ਨੂੰ ਬੁਲਾਇਆ ਹੁੰਦਾ ਹੈ ਔਰ ਸਾਡੇ ਕੋਲ ਬੈਠ ਕੇ ਉਹਨਾਂ ਨੂੰ ਪੇਮੈਂਟ ਕਰਦੇ ਨੇ, ਪਰ ਸਾਡਾ ਗਾਣਾ ਵੀ ਸੁਣ ਕੇ ਦੇਖਣ, ਔਰ ਜਦੋਂ ਉਸ ਪ੍ਰੋਗਰਾਮ ਦੀ ਸਮਾਪਤੀ ਹੁੰਦੀ ਹੈ ਤੇ ਸਾਨੂੰ ਕੋਈ ਵੀ ਪੈਸਾ ਨਹੀਂ ਦਿੰਦੇ, ਬਲਕਿ ਗਾੜੀਆਂ ਹੋਰ ਗੱਲਾਂ ਬਣਾ ਕੇ ਦੱਸਦੇ ਨੇ। ਤੋਂ ਕਹਿਣ ਤੋਂ ਭਾਵ ਇਹ ਹੈ ਕਿ ਦੁਨੀਆ ਤੇ ਐਡਵਰਟਾਈਜ਼ਮੈਂਟ ਦਾ ਹੀ ਨਾਂ ਸਭ ਕੁਝ ਹੈ। ਸੋ ਆਪ ਦੇ channel ਦੇ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਹੈ।
ਕੋਈ ਆਪਣੇ ਦਿਲ ਨੂੰ ਛੂਹਣ ਵਾਲਾ ਗੀਤ ਕੋਈ ਸੁਣਾਓ ਦਰਸ਼ਕਾਂ ਨੂੰ।
ਜਦੋਂ ਪੈਂਦੀ ਏ ਗਰੀਬੀ ਇਨਸਾਨ ਉੱਤੇ, ਤੇ ਰਿਸ਼ਤੇਦਾਰ ਵੀ ਆਉਣੋਂ ਹਟ ਜਾਂਦੇ। ਲਾਵੇ ਸੋਨੇ ਨੂੰ ਹੱਥ ਬਣ ਜਾਵੇ ਮਿੱਟੀ, ਮਾੜੇ ਕਰਮਾਂ ਵਾਲਿਆਂ ਦੇ ਸੀਨੇ ਫਟ ਜਾਂਦੇ। ਯਾਰਾ ਕਾਹਦੀ ਇਨਸਾਨ ਦੀ ਜ਼ਿੰਦਗੀ ਏ, ਉਹ ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਤੂੰ ਕੀ ਜਾਣੇ ਭੇਤ ਮੇਰੇ ਸਾਹਾਂ ਦੀ ਖੁਦਾਈ ਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਕੱਲ ਦਾ ਕੀ ਪਤਾ ਹੋਣੀ ਕਹਿਰ ਕੀ ਗੁਜ਼ਾਰਨਾ, ਕਦੇ ਪੈਂਦਾ ਜਿੱਤਣਾ ਤੇ ਕਦੇ ਪੈਂਦਾ ਹਾਰਨਾ। ਉਹ ਪੈਸੇ ਪਿੱਛੇ ਲੱਗੇ ਐਵੇਂ ਰੋਬ ਨਹੀਂ ਦੁਖਾਈਦਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।